ਮੈਂ ਰਣੀ ਚੌਂਕੀ ਇੰਚਾਰਜ ਲੱਗਾ ਆ। ਮੇਰੀ ਪੈਟਰੋਲਿੰਗ ਪਾਰਟੀ ਛੇ ਨੰਬਰ ਗਸ਼ਤ ਲੱਗੀ ਹੋਈ ਸੀ। Sultanpur ਤੋਂ ਮੈਨੂੰ ਮੈਸੇਜ ਗਿਆ ਕਿ ਦਲਵਿੰਦਰ ਦ- ਦਲਵੀਰ ਗੋਲਡੀ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਉਮੀਦਵਾਰ ਹੈ, ਆਮ ਪਾਰਟੀ ਦੇ ਜਿਹੜੇ ਮੁੰਡੇ ਪਰਚੀਆਂ ਕੱਟ ਰਹੇ ਸੀ, ਸੁਖਪਾਲ ਸਿੰਘ ਤੇ ਲਾਲ ਸਿੰਘ, ਉਹਨਾਂ ਦਾ ਧੱਕੇ ਨਾਲ ਕੁੱਟਮਾਰ ਕਰਕੇ ਗਿਆ ਤੇ ਉਹਨੂੰ ਮਾਰ ਦੇਣ ਦੀਆਂ ਧਮਕੀਆਂ ਦੇ ਕੇ ਗਿਆ ਤੇ ਗੱਡੀ ਤੋਂ ਮੌਕੇ ਤੇ ਲੈ ਕੇ ਭੱਜ ਗਿਆ।
ਪਰਚਾ ਦਰਜ ਹੋ ਗਿਆ ਜੀ?
ਪਰਚਾ ਪਰਚਾ ਦਰਜ ਕਰ ਰਹੇ ਹਾਂ ਜੀ, ਬਿਆਨ ਲਿਖ ਲਿਆ, ਪਰਚਾ ਦਰਜ ਕਰਨਾ।
ਇਹ ਸਰਦਾਰ ਜੀ, ਪਰਚਾ ਦਰਜ ਕਰ ਦਿਓ, ਗਰੀਬ ਮਾਰ ਹੋ ਰਹੀ ਹੈ।
ਬਿਲਕੁਲ ਠੀਕ ਹੋਊਗਾ ਜੀ ਇਨਸਾਫ, ਬਿਲਕੁਲ ਬਿਲ
ਪਲੀਜ਼ ਸਾਡੀ ਬੇਨਤੀ ਹੈ, ਗੁੰਡਾਗਰਦੀ ਪੁੰਨ
ਪੁੰਨਾਲ ਪੁੰਨਾਲ ਅੱਡ ਧਮਕੀ ਦੇ ਕੇ ਆਏ,
ਬਿਲਕੁਲ
ਪੁੰਨਾਂ
ਰੋਜ਼ੀ ਅੱਡ ਧਮਕੀ ਦੇ ਕੇ ਆਏ ਇਹ।
ਬਿਲਕੁਲ ਇਨਸਾਫ ਹੋਊਗਾ ਜੀ, ਬਿਲਕੁਲ ਇਨਸਾਫ ਦੇਵਾਂਗੇ, ਬਿਲਕੁਲ ਇਹਨਾਂ ਦੀ ਕਾਰਵਾਈ ਕਰਾਂਗੇ, ਉਹਨਾਂ ਦੀ ਅਰੈਸਟ ਪਾਵਾਂਗੇ।
ਬਸ ਕਿੰਨੇ ਟਾਈਮ?
ਕਿੰਨੇ ਟਾਈਮ 'ਚ ਸਰ?
ਅਰੈਸਟ ਆ ਪਰਚਾ ਦੇਣ ਤੋਂ ਬਾਅਦ ਉਹਨਾਂ ਦੀ ਜਦੀ ਪਰਚਾ ਅੱਧੇ ਘੰਟੇ ਪੌਣੇ ਘੰਟੇ ਚ ਹੋ ਜਾਂਦਾ ਜੀ।
ਟਾਈਮ ਦੱਸੋ ਜੀ, ਟਾਈਮ। ਇਹ ਨਾ ਨਾ ਹੋਵੇ ਪਰਚਾ ਅੱਧਾ ਘੰਟਾ ਕਿੰਨੇ
ਹਾਂ, ਵੀਰ ਬਣ ਕੇ ਇਹਨੂੰ ਅੰਦਰ ਕਰਿਆ ਜਾਵੇ,
ਦੋ ਘੰਟੇ ਬਾਅਦ ਅਰੈਸਟ ਪਾਉਣਗੇ।
ਇਹਨੂੰ ਅੰਦਰ ਕਰਿਆ ਜਾਵੇ, ਦਲਬੀਰ ਸਿੰਘ ਗੋਲਡੀ ਨੂੰ ਅੰਦਰ ਕਰਿਆ ਜਾਵੇ, ਇਹਦੀ ਜਿਹੜੀ ਟਿਕਟ ਆ ਉਹ ਰੱਦ ਕਰੀ ਜਾਵੇ।
ਚੋਣ ਕਮਿਸ਼ਨ ਨੂੰ ਜਾਵੇ ਜੀ ਸਪੈਸ਼ਲ ਰਿਪੋਰਟ ਦੀ, ਕੈਂਸਲ ਹੋਣਾ ਚਾਹੀਦਾ ਬੰਦਾ ਇਹ।
ਹਾਂ, ਚੋਣ ਕਮਿਸ਼ਨ ਨੂੰ ਵੀ ਬੇਨਤੀ ਆ ਹੱਥ ਬੰਨ ਕੇ ਵੀ ਇਹਦੀ ਜਿਹੜੀ ਟਿਕਟ ਆ ਇਹ ਬਦਮਾਸ਼ ਬੰਦੇ ਦੀ ਕੈਂਸਲ ਕਰੀ ਜਾਵੇ ਇਹਦੀ ਟਿਕਟ ਆ।
ਇਹਦਾ ਹੁਣੀ ਬਦਮਾਸ਼ੀਆਂ ਲੱਗਾ ਕਰਨ ਉਰੇ ਆ ਕੇ।
ਆ ਬਾਈ ਦੀ ਲੱਤ ਦੇਖ ਲਓ ਜੀ, ਲੱਤ ਦੇ ਲੱਤ ਇੱਕ ਤਰ੍ਹਾਂ ਦੀ ਟੁੱਟਣ ਵਾਲੀ ਉਹ ਕਰ ਗਿਆ, ਖਤਮ ਖਤਮ ਕਰ ਗਿਆ ਜੀ, ਲੱਤ ਟੁੱਟ ਗਈ, ਟੁੱਟ ਗਈ ਲੱਤ ਜੀ।
ਤੂੰ ਵੀ ਬੋਲ ਕੋ ਕਿਆ ਕੁੱਕਾ ਸਿੰਘ ਬਿਆਨ ਦੇ। ਕਹਿ ਤੂੰ ਕਹਿ ਸ਼ਮਕਾ।
ਬਹਿ ਜਾ ਵੀਰੇ, ਭਾਰ ਨਾ ਦੇ ਲੱਤ ਤੇ।
ਪਜਾਮਾ ਲਾ ਦੇ ਯਾਰ, ਲਾ ਦਿਖਾ ਯਾਰ।
ਪੱਟਦਾ ਤੇ ਯਾਰ ਕਿੱਥੇ ਦਾ ਸੁੱਜ ਕੇ ਭੈਣ ਚੋ ਪੰਜ ਮਿੰਟਾਂ 'ਚ।
ਇਹਦਾ ਹੈਗਾ ਸਾਲੀਆਂ ਵੋਟਾਂ ਵੀ ਪੈਂਦੀ ਪੈਣ ਹੀ ਲੱਗੀਆਂ ਨੇ ਯਾਰ, ਹੁਣੀ ਬਦਮਾਸ਼ੀਆਂ ਲੱਗਾ ਕਰਨ ਹੈਂ।
ਸਾਰੇ ਜਣੇ ਬੋਲੋ ਯਾਰ ਇਹਤੇ ਬਾਈ, ਇਹਦਾ ਪਰਚਾ ਪੈਣਾ ਚਾਹੀਦਾ।
ਬਾਈ ਜੀ ਆਹ ਦੇਖੋ,
ਸਾਰੇ ਬੰਦੇ
ਹਾਂ ਬਾਈ, ਪਰਚਾ
ਦਲਵੀਰ ਸਿੰਘ ਗੋਲਡੀ,
ਸਾਰੇ ਬੋਲੋ, ਪਰਚਾ ਪੈਣਾ
ਪੈਣਾ ਚਾਹੀਦਾ।
ਦਲਵੀਰ ਸਿੰਘ ਗੋਲਡੀ ਲਾਲ ਸਿੰਘ ਨੂੰ ਕੁੱਟ ਗਿਆ, ਲੱਤ ਤੋੜ ਗਿਆ ਉਹਦੀ, ਠੀਕ ਹੈ।
ਚਾਹੀਦਾ ਤੇ।
ਇਹ ਤਾਂ ਹਜੇ ਕੈਂਡੀਡੇਟ ਬਣੀ ਨਹੀਂ, ਜੇ ਜਿੱਤ ਗਿਆ ਤਾਂ ਲੋਕਾਂ ਨੂੰ ਮਾਰ ਦੂਗਾ।
ਪਤਾ ਨਹੀਂ ਕੀ ਕੀ ਕਰੂਗਾ ਇਹ।
ਹਜੇ ਪਹਿਲਾਂ ਹੀ ਕੁੱਟਣ ਲੱਗ ਗਿਆ। ਦੇਖੋ ਆ ਬੈਠਾ ਲਾਲ ਸਿੰਘ, ਦਿਖਾ ਵੀਰੇ ਮਾੜਾ ਜਿਹਾ ਇੱਧਰ, ਗਾਲਾਂ ਕੱਢ ਕੇ ਗਿਆ ਇੱਥੇ,
ਨਾ ਗਾਲਾਂ ਕੱਢ ਕੇ ਗਿਆ ਭੈਣਾਂ ਦੀਆਂ, ਅਸਲੀਅਤ ਗਾਲਾਂ ਕੱਢ ਕੇ ਗਿਆ।
ਗਾਲਾਂ ਬਹੁਤ ਗੰਦ ਪਾ ਕੇ ਗਿਆ Sultanpur
ਨਾਲੇ ਉਹ ਮੈਂ ਕਿਹਾ ਪਿੰਡ ਦਾ ਭਾਣਜਾ ਇਹਦਾ ਹਨਾ,
ਦਿਖਾ ਵੀਰੇ ਇਹਦੀ ਲੱਤ।
ਹਾਂਜੀ ਹਾਂਜੀ, ਭਾਣਜਾ ਗਾ।
ਸ਼ਰਮ ਆ ਯਾਰ, ਲਾਹਨਤ ਹੈ,
ਪਹਿਲਾਂ ਇਹ ਬੰਦਾ ਹੱਥ ਬੰਨ੍ਹਦਾ ਹੁੰਦਾ ਸੀ।
ਜੇ ਪਿੰਡ ਦਾ ਭਾਣਜਾ ਇੱਥੇ ਕੁੱਟਣੇ ਤਾਂ ਨਹੀਂ ਬੰਦੇ ਨੇ ਹੈ?
ਲਾਹਨਤ ਆ ਯਾਰ ਇਹੋ ਜਿਹੇ ਬੰਦੇ ਤੇ ਲਾਹਨਤ ਆ ਯਾਰ।
ਜੇ ਪਿੰਡ ਦਾ ਭਾਣਜਾ ਬੰਦੇ ਤਾਂ ਨਹੀਂ
ਇਹ ਕਹਿੰਦਾ ਧੂਰੀ ਚ ਵੜਿਓ, ਕਹਿੰਦਾ ਤੁਹਾਡੇ ਗੋਲੀ ਮਾਰੂ। ਮੈਂ ਉਹਨੂੰ ਇਹ ਕਿਹਾ, ਮਹਾ ਵੀਰੇ ਉਰੀ ਮਾਰ ਵੀ ਉਰੀ ਗੋਲੀ ਮਾਰ।
ਇਹ ਕਹਿੰਦਾ ਧੂਰੀ ਚ ਆਇਓ, ਕਹਿੰਦਾ ਮੈਂ ਗੋਲੀਆਂ ਕੱਢੂ ਤੁਹਾਡੇ ਬੀਜੀ ਗੋਲੀਆਂ, ਐਂ ਕਹਿੰਦਾ ਇਹ ਸਾਨੂੰ।
ਗੋਲੀਆਂ ਚਲਾਉਣ ਦੀਆਂ ਗੱਲਾਂ ਕਰਦੇ ਨੇ ਇਹ।
ਹੁਣੀ ਪਹਿਲਾਂ ਪਹਿਲਾਂ ਹੁਣ ਤੇ
ਹਾਂ, ਇਹਦੇ ਇਹਦੇ ਮਾਮੇ
ਇਸ
ਬਾਅਦ ਪਤਾ ਨਹੀਂ ਕੀ ਕਰੂਗਾ
ਇਹਦੇ
ਗੁੰਡੇ ਦੇ ਯਾਰ
ਇਹ।
ਮਾਮਿਆਂ ਨੇ ਕਰਤੂਤ ਦੇਖੀ ਨੀ ਇੱਥੇ, ਕਰਤੂਤ ਇਹਦੇ ਮਾਮਿਆਂ ਨੂੰ ਦਿਖਾਓ ਯਾਰ ਇਹਦੀ।
ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੇ ਬੰਦਿਆਂ ਨੂੰ ਇਨਸਾਫ ਮਿਲੇ।
ਕਾਹਦਾ ਇਹ ਕੈਂਡੀਡੇਟ ਆ ਭੈਣ ਚੋਦ?
ਜਿਨ੍ਹਾਂ ਨੂੰ ਕੁੱਟ ਕੇ ਗਿਆ, ਗਾਲਾਂ ਕੱਢ ਕੇ ਗਿਆ।
ਚੋਣ ਕਮਿਸ਼ਨ ਨੂੰ ਵੀ ਬੇਨਤੀ ਆ ਕਿ ਇਨਸਾਫ ਮਿਲਣਾ ਚਾਹੀਦਾ, ਇਸ ਚੀਜ਼ ਦਾ ਸਾਨੂੰ ਇਨਸਾਫ ਮਿਲੇ।
ਚੋਣ ਕਮਿਸ਼ਨ ਆ ਕੇ ਇਹਦੇ ਤੇ ਦਾਅਵਾ ਦੇਵੇ ਪੂਰਾ।
ਇਹਦੀ ਜਿਹੜੀ ਟਿਕਟ ਆ ਉਹ ਰੱਦ ਕਰੋ।
ਰਾਤੀ ਰਾਤੀ ਕੱਤੀ ਜਾਵੇ।
ਹਾਂ, ਰੱਦ ਕੀਤੀ ਜਾਵੇ ਇਹਦੀ ਟਿਕਟ।
ਉਹਦੇ ਮਾਰ ਗਿਆ ਕਿ ਇੱਥੇ।
ਹਾਂ।